हाँ,
भविष्य, निकट भविष्य।
आदिल जी आए थे ना सर?
आदिल जी।
सर।
पानी, पानी ले आना, पानी।
पानी ला देना, पानी।
पानी लाना।
चक्कर आ। पानी ला दो, पानी।
पानी।
आप उनको पिलाओ, आप बैठ।
ओ, गिर गई। पकड़ो।
पानी
चक्कर, चक्कर।
पानी।
पानी पिलाओ ना जल्दी।
पानी, पानी।
ਦਿਲ ਨੂੰ ਝੰਜੋੜ ਦੇਣ ਵਾਲੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਬਿਮਾਰ ਪਤਨੀ ਦੀ ਸੇਵਾ ਦੇ ਲਈ ਪਤੀ ਨੇ ਰਿਟਾਇਰਮੈਂਟ ਤੋਂ ਪਹਿਲਾਂ ਹੀ ਵੀਆਰਐਸ ਲੈ ਲਿਆ ਅਤੇ ਦਫ਼ਤਰ ਦੇ ਵਿੱਚ ਇਸ ਦੀ ਪਾਰਟੀ ਚੱਲ ਰਹੀ ਸੀ। ਪਤੀ ਦੇ ਨਾਲ ਪਤਨੀ ਵੀ ਦਫ਼ਤਰ 'ਚ ਸੀ ਅਤੇ ਸੈਲੀਬ੍ਰੇਸ਼ਨ ਚੱਲ ਰਹੀ ਸੀ। ਇਸੇ ਦੌਰਾਨ ਦੋਵੇਂ ਇੱਕ ਦੂਜੇ ਨੂੰ ਫੁੱਲਾਂ ਦੀ ਮਾਲਾ ਪਹਿਨਾਉਂਦੇ ਨੇ ਤੇ ਉਸ ਤੋਂ ਬਾਅਦ ਪਤਨੀ ਅਚਾਨਕ ਕੁਰਸੀ ਤੇ ਡਿੱਗ ਜਾਂਦੀ ਹੈ। ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਹ ਪੂਰਾ ਮਾਮਲਾ ਕੋਟਾ ਦੇ ਢਕਨੀਆਂ ਤੋਂ ਸਾਹਮਣੇ ਆਇਆ ਹੈ। ਦੇਵਿੰਦਰ ਸੰਦਲ ਸੈਂਟਰਲ ਵੇਅਰ ਹਾਊਸ ਦੇ ਵਿੱਚ ਮੈਨੇਜਰ ਸਨ। ਉਹਨਾਂ ਨੇ ਰਿਟਾਇਰਮੈਂਟ ਤੋਂ 3 ਸਾਲ ਪਹਿਲਾਂ ਹੀ ਵੀਆਰਐਸ ਲੈ ਲਿਆ ਅਤੇ ਮੰਗਲਵਾਰ ਨੂੰ ਦਫ਼ਤਰ ਦੇ ਵਿੱਚ ਆਖਰੀ ਦਿਨ ਸੀ, ਇਸ ਲਈ ਸਹਿਯੋਗੀਆਂ ਦੇ ਵੱਲੋਂ ਪਾਰਟੀ ਰੱਖੀ ਗਈ ਸੀ। ਸਵੇਰੇ ਪਤੀ ਦਵਿੰਦਰ ਨੇ ਟੀਨਾ ਨੂੰ ਆਖਿਆ ਕਿ ਉਹਨਾਂ ਨੇ ਦਫ਼ਤਰ ਜਾਣਾ ਹੈ, ਜਿੱਥੇ ਕਿ ਸੈਲੀਬ੍ਰੇਸ਼ਨ ਹੋਣੀ ਹੈ। ਟੀਨਾ, ਉਹਨਾਂ ਦੀ ਪਤਨੀ, ਅਕਸਰ ਹੀ ਬਿਮਾਰ ਰਹਿੰਦੇ ਸੀ। ਇਸੇ ਕਰਕੇ ਹੀ ਦੇਵਿੰਦਰ ਨੇ ਰਿਟਾਇਰਮੈਂਟ ਤੋਂ ਪਹਿਲਾਂ ਹੀ ਵੀਆਰਐਸ ਲਿਆ ਸੀ ਅਤੇ ਇਸ ਦੀ ਪਾਰਟੀ ਦਫ਼ਤਰ ਵਿੱਚ ਚੱਲ ਰਹੀ ਸੀ। ਜਦੋਂ ਦੋਵੇਂ ਇੱਕ ਦੂਜੇ ਨੂੰ ਮਾਲਾ ਪਹਿਨਾਉਂਦੇ ਨੇ, ਉਸ ਤੋਂ ਬਾਅਦ ਹੀ ਅਚਾਨਕ ਟੀਨਾ ਦੀ ਸਿਹਤ ਵਿਗੜ ਜਾਂਦੀ ਹੈ ਅਤੇ ਉਹ ਕੁਰਸੀ ਤੇ ਡਿੱਗ ਜਾਂਦੇ ਨੇ, ਜਿਸ ਤੋਂ ਬਾਅਦ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਦੀਪਿਕਾ ਪਹਿਲਾਂ ਹੀ ਬਿਮਾਰ ਰਹਿੰਦੀ ਸੀ। ਦਿਲ ਦੀ ਬਿਮਾਰੀ ਕਰਕੇ ਉਸ ਦੀ ਸਿਹਤ ਲਗਾਤਾਰ ਵਿਗੜ ਰਹੀ ਸੀ। 7-8 ਸਾਲ ਪਹਿਲਾਂ ਉਹ ਕੋਟਾ ਤੋਂ ਜੈਪੁਰ ਚਲੇ ਗਏ ਸੀ। 7 ਮਹੀਨੇ ਪਹਿਲਾਂ ਹੀ ਕੋਟਾ ਆਏ ਸੀ ਅਤੇ ਦਾਦਾਬਾੜੀ ਦੇ ਸ਼ਾਸਤਰੀ ਨਗਰ ਦੇ ਵਿੱਚ ਦੋਵੇਂ ਰਹਿ ਰਹੇ ਸੀ। ਇਸ ਜੋੜੇ ਦੀ ਕੋਈ ਔਲਾਦ ਵੀ ਨਹੀਂ ਹੈ। ਇਸੇ ਕਰਕੇ ਹੀ ਦੇਵਿੰਦਰ ਨੇ ਵੀਆਰਐਸ ਲਿਆ ਸੀ ਤਾਂ ਕਿ ਆਪਣੀ ਪਤਨੀ ਦੀ ਸੇਵਾ ਕਰ ਸਕਣ, ਪਰ ਉਹਨੂੰ ਨਹੀਂ ਸੀ ਪਤਾ ਕਿ ਰਿਟਾਇਰਮੈਂਟ ਪਾਰਟੀ ਵਾਲੇ ਦਿਨ ਹੀ ਉਹਨਾਂ ਦੇ ਨਾਲ ਅਜਿਹਾ ਹੋ ਜਾਏਗਾ। ਉਹਨਾਂ ਦੀ ਜੀਵਨ ਸਾਥੀ ਉਸ ਦਾ ਹਮੇਸ਼ਾ ਦੇ ਲਈ ਸਾਥ ਛੱਡ ਕੇ ਚਲੀ ਜਾਏਗੀ। ਤਾਂ ਜਿਸ ਨੇ ਵੀ ਇਹ ਵੀਡੀਓ ਦੇਖੀ, ਹਰ ਇੱਕ ਦਾ ਦਿਲ ਝੰਜੋੜ ਉੱਠਿਆ। ਤਾਂ ਬੜੀ ਹੀ ਭਾਵੁਕ ਕਰ ਦੇਣ ਵਾਲੀ ਇਹ ਵੀਡੀਓ ਜੋ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਸਮਾਜ ਨੂੰ ਵੀ ਵੱਡਾ ਸੰਦੇਸ਼ ਦੇ ਰਹੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਮੌਤ ਦਾ ਕੋਈ ਸਮਾਂ ਨਹੀਂ ਹੁੰਦਾ, ਤਾਂ ਅਸੀਂ ਵੀ ਇੱਕ ਦੂਜੇ ਦੇ ਨਾਲ ਹੱਸ ਕੇ ਰਹੀਏ, ਰਿਸ਼ਤਿਆਂ ਦੀ ਕਦਰ ਕਰੀਏ। ਤਾਂ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਜਿਸ ਪਤਨੀ ਦੇ ਲਈ ਸਮੇਂ ਤੋਂ ਪਹਿਲਾਂ ਵੀਆਰਐਸ ਲੈ ਲਿਆ, ਰਿਟਾਇਰਮੈਂਟ ਤੋਂ ਪਹਿਲਾਂ ਪਤੀ ਨੇ ਵੀਆਰਐਸ ਲੈ ਲਿਆ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਜਿਸ ਦੇ ਲਈ ਉਹਨਾਂ ਨੇ ਵੀਆਰਐਸ ਲਿਆ, ਨੌਕਰੀ ਛੱਡ ਰਹੇ ਨੇ, ਉਸੇ ਨੇ ਹੀ ਉਹਨਾਂ ਦਾ ਆਖਰੀ ਦਿਨ ਸਾਥ ਛੱਡ ਦੇਣਾ। ਤਾਂ ਬੜੀ ਹੀ ਭਾਵੁਕ ਕਰ ਦੇਣ ਵਾਲੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕੋਟਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਇੱਕ ਸਰਕਾਰੀ ਕਰਮਚਾਰੀ ਸੀਗੇ, ਪਤਨੀ ਦੀ ਸੇਵਾ ਦੇ ਲਈ ਪਹਿਲਾਂ ਰਿਟਾਇਰ ਹੋ ਰਹੇ ਸੀ, ਰਿਟਾਇਰਮੈਂਟ ਤੋਂ ਪਹਿਲਾਂ ਹੀ ਵੀਆਰਐਸ ਲੈ ਲਿਆ ਤਾਂ ਜੋ ਪਤਨੀ ਦੀ ਸੇਵਾ ਕਰ ਸਕਣ। ਉਹਨਾਂ ਦੀ ਪਤਨੀ ਨੂੰ ਦਿਲ ਦੀ ਬਿਮਾਰੀ ਸੀ, ਜਿਸ ਕਰਕੇ ਉਹ ਬਿਮਾਰ ਰਹਿੰਦੇ ਸੀ, ਤਾਂ ਉਹਨਾਂ ਦੀ ਸੇਵਾ ਦੇ ਲਈ ਹੀ ਉਹਨਾਂ ਨੇ ਰਿਟਾਇਰਮੈਂਟ ਵੀਆਰਐਸ ਉਹ ਲੈ ਰਹੀ ਸੀ।
तालियां तालियां। डॉक्टर साहब थोड़ा इधर देखना।
थोड़ा सा दिख रहा हूँ।
बिल्कुल बिल्कुल, thank you. Neha की बाहर आ रही है।
हाँ, वो भी मामी से माला पहना।
हाँ, पहना नेहा को पहना, ये पहनाओ ना, लेडीज पहनाओ, बच्ची है अपनी।
और क्या?
भविष्य निकट भविष्य।
पहना तो मामी जी आप। आदिल जी आए थे ना सर? राज परिवार।
आदिल जी।
सर।
पानी।
पानी। पानी ले आना, पानी।
पानी ला देना, पानी।
पानी लाना।
पानी।
चक्कर आ। पानी ला दो, पानी।
पानी।
आप उनको पहनाओ, आप
ओ गिरी।
पानी।
पकड़ो।
पानी
चक्कर चक्कर।
पानी।
पानी पिलाओ ना जल्दी।
क्या हो गया? पानी पानी चाचा।